ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ, ਜਿਨ੍ਹਾਂ ਚੋਂ 3 ਤਾਂ ਗੱਭਣ ਗਾਵਾਂ ਨੇ ਤੇ ਇੱਕ ਜਰਸੀ ਵੱਛੀ ਹੈ। ਚਾਰੇ ਦੇ ਚਾਰੇ ਜਰਸੀ ਨਗ ਆ। ਮੁੱਲ ਰੇਟ ਅੱਜ ਵੀ ਛੋਟੇ ਛੋਟੇ ਰਹਿਣ ਵਾਲੇ, ਕਿਉਂਕਿ ਜਿੰਨੀਆਂ ਕੁ ਆਪਾਂ ਇਸ ਘਰੋਂ ਵੀਡੀਓ ਅਪਲੋਡ ਕੀਤੀਆਂ ਨੇ ਜਮਾਂ ਜਾਇਜ਼ ਹੁੰਦੇ ਆ ਤੇ ਪਸ਼ੂ ਸਾਫ ਸੁਥਰੇ ਹੁੰਦੇ ਆ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵੀਰੇ, ਗੱਭਣ ਪਸ਼ੂ ਹੁੰਦਾ ਤਾਂ ਆਪਦੇ ਥਣ ਪਾਸ ਕਰ ਲਿਆ ਕਰੋ, ਸੂਇਆ ਸਵਾਇਆ ਹੁੰਦਾ ਚੋ ਲਿਆ ਕਰੋ। ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ, ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਰਾੜ ਸਾਹਿਬ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ 8727809154।
ਜਿਹੜੀ ਆਪਾਂ ਪਹਿਲਾਂ ਦੋ ਨਗਾਂ ਦੀ ਵੀਡੀਓ ਪਾਈ ਸੀ, ਵਿਕ ਗਏ ਜੀ ਉਹ?
ਵੀਡੀਓ ਤੇ ਵਿਕਿਆ ਬਾਈ, ਐਵੇਂ ਆਪਾਂ ਕਹੀਏ ਮਗਰੋਂ ਵਿਕਿਆ ਹਨਾ, ਵੀਡੀਓ ਨਹੀਂ ਵਿਕਿਆ।
ਠੀਕ, ਕਿੰਨੇ ਕੁ ਸਮੇਂ 'ਚ ਵਿਕ ਗਏ ਸੀ?
ਬਸ ਉਹ ਸੌਦਾ ਤਾਂ ਘੰਟੇ ਹੀ ਹੋ ਗਿਆ ਜੀ, ਮੈਂ ਸ਼ਾਮ ਸੂਮ ਤੱਕ ਛੱਡਿਆ ਸੀ ਘਰੋਂ ਘਰੇ।
ਛੱਡਿਆ ਆਇਆ ਸੀਗਾ। ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ।
ਸੌਦਾ ਉਦੋਂ ਹੀ ਹੋ ਗਿਆ ਸੀ ਸੁਬਹ ਜਦੋਂ ਤੁਸੀਂ ਵੀਡੀਓ ਪਾਈ ਆ।
ਕਿੱਧਰੋਂ ਸ਼ੁਰੂ ਕਰਕੇ ਅੱਜ?
ਜਿੱਧਰੋਂ ਮਰਜ਼ੀ ਕਰ ਲਓ।
ਇੱਧਰੋਂ ਸ਼ੁਰੂ ਕਰ ਦਿੰਨੇ ਆਪਾਂ, ਬਾਅਦ ਚ ਵੱਛੀ ਤੇ ਆਫਰ ਕਰਨਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਸੂਆ ਕਿੰਨਾ ਜੀ?
ਔਰ ਦੂਜਾ ਵੀਰੇ ਇਹ ਹਨਾ, ਤੀਜਾ ਐਵੇਂ ਅਗਲਾ ਮੰਨੀ ਜਾਵੇ ਤਾਂ ਮੰਨੀ ਜਾਵੇ, ਪਰ ਬਹਿੜ ਆ ਗਈ
ਠੀਕ ਹੈ ਜੀ, ਚਲੋ ਜਿਹੜਾ ਮਰਜ਼ੀ ਮੰਨ ਲਏ ਅਗਲਾ, ਆਪਾਂ ਫੇਰ ਵੀ ਨਹੀਂ ਕਹਿੰਦੇ, ਜਦਾਈ ਨਹੀਂ ਗੀ ਕੋਈ।
ਮੰਨ ਲਏ ਅਗਲਾ, ਹਾਂ ਜਿਹੜਾ ਮਰਜ਼ੀ ਮੰਨ ਲਏ, ਜਦਾਈ ਕੋਈ ਨਹੀਂ ਆਪਣੀ ਨਾ ਜਦਨਾ।
ਠੀਕ ਹੈ ਜੀ, ਸਮਾਂ ਕਿੰਨਾ ਕੁ ਲਊ ਜੀ?
ਸਮਾਂ ਲਓ ਜੀ 15 ਦਿਨ ਖੁੱਲੇ, ਉਹਨਾਂ ਨੇ ਕਿਹਾ ਅਗਲਿਆਂ ਨੇ, ਆਪਾਂ ਤਾਂ ਕਿਹਾ ਵੀਡੀਓ ਦੇ ਵਿੱਚ, ਅਗਲਾ ਕਹਿੰਦਾ ਲਾਇਆ ਵਾ 15 15 ਇਹਨਾਂ ਦੇ ਕਿਹਾ, ਪਰ ਇਹਦਾ ਲਾਇਆ ਵਾ ਜ਼ਿਆਦੇ ਆ 15 ਦਿਨ ਉਹ ਕਹਿੰਦੇ ਲੈਂਦੀ ਆ।
ਖੁੱਲ੍ਹੇ ਲੈ। ਠੀਕ ਹੈ ਜੀ, ਠੀਕ ਹੈ, ਚਲੋ 15 ਮੰਨ ਕੇ ਆਵੇ।
ਹਾਂ
ਕਿੰਨਾ ਬਾਜੂ ਦੁੱਧ ਜੀ?
ਦੁੱਧ ਪਾ ਦੂ 16 ਕੁ ਲੀਟਰ, 15 16 ਲੀਟਰ ਜਮਾ ਗਰੰਟੀ।
ਥਣਾਂ ਦੀ ਗਾਰੰਟੀ ਹੈ ਜੀ?
ਆਪਾਂ ਬਾਈ ਉਹ ਵੀ ਮੰਗਾ ਕੇ ਘਰੇ ਮੈਂ ਪਾਸ ਕਰਾ ਕੇ ਉਹਨਾਂ ਵੀਡੀਓ 'ਚ ਵੀ ਕਹਿੰਦਾ ਹਨਾ, ਜਿਹਨੇ ਆਪਾਂ ਤੋਂ ਮੰਗਾਈ ਉਹਨਾਂ ਨੂੰ ਪਤਾ ਹੀ ਆ ਵੀ ਘਰੇ ਪਾਸ ਕਰਾ ਕੇ ਗਿਆ।
ਹਾਂਜੀ, ਸਹੀ ਗੱਲ, ਇਹ ਗੱਲ ਬਾਈ ਤੇਰੀ ਸਹੀ ਹੈ। ਤੋਰ ਕੇ ਦਿਖਾ ਦੀ। ਜੇ ਤਾਂ ਕੋਈ ਇੱਥੇ ਆ ਸਕਦਾ ਤਾਂ welcome ਵੀਰੇ, ਤੇ ਜੇ ਨਹੀਂ ਆਪਦੀ ਗੱਡੀ 'ਚੋਂ ਉਤਰਦੀ ਪਾਸ ਕਰ ਲਵੇ, ਥਣਾਂ ਦੀ ਗਾਰੰਟੀ ਹੋਊਗੀ। ਚੰਗੀ ਆ, ਰੰਗ ਪ੍ਰਿੰਟ ਦੀ ਜਰਸੀ ਸੋਹਣੀ ਆ ਜੀ। ਬਾਕੀ ਦੁੱਧ ਬਾਈ ਦੱਸਦਾ ਬਾਹਲਾ ਨਹੀਂ ਕਹਿੰਦੇ, ਤਾਂ 16 17 ਕਿਲੋ 18 ਕਿਲੋ ਪਾ ਜੂਗੀ। ਦੁੱਧ ਹੁੰਦਾ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਬਸ ਬਸ ਹੁਣ ਜਿਵੇਂ ਨਿੱਗਰ ਨਰੋਈ ਆ ਹਨਾ ਆਪਣਾ ਬਰਾੜ, ਇਹ ਕਢਾ ਸਕਦਾ ਅਗਲਾ ਤੇਰੇ ਵਾਲੀ ਗੱਲ 18 ਦੀ ਸੇਵਾ ਦੀ ਗੱਲ ਆ।
ਬਾਕੀ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਤੁਹਾਨੂੰ ਪਤਾ ਸੀਜ਼ਨ ਗਰਮੀ ਦਾ, ਤੇ ਜਾਂ ਤਾਂ ਕ੍ਰੋਸ ਚੱਲਣੀ ਆ ਤੇ ਜਾਂ ਜਰਸੀ ਚੱਲਣੀ। ਜਿਹਨੇ ਇੱਕ ਅੱਧਾ ਨਗ ਰੱਖਣਾ ਤੇ ਜਿਨ੍ਹਾਂ ਨੇ ਜ਼ਿਆਦਾ ਰੱਖਣੇ ਆ ਉਹਨਾਂ ਦਾ ਤਾਂ ਫਿਰ ਤੁਹਾਨੂੰ ਵੀ ਪਤਾ ਹਾਈ ਲੈਵਲ ਹੀ ਹੁੰਦਾ ਗਾ ਜੀ। ਸਿਸਟਮ ਵੀ ਹਾਈ ਲੈਵਲ ਹੀ ਹੁੰਦਾ, ਕਿਉਂਕਿ ਉਹਨਾਂ ਦਾ ਪ੍ਰਬੰਧ ਹੀ ਵੀਰੇ ਉਹ ਜਿਹਾ ਕੀਤਾ ਹੁੰਦਾ। ਬਾਕੀ ਚੰਗੀ ਆ ਵੈੜ, ਰੰਗ ਪ੍ਰਿੰਟ ਵਾਲੀ ਆ, ਕੋਈ ਆਏ ਨਹੀਂ ਵੀਰੇ ਲਿੱਸੀ ਨਹੀਂ ਫਿੱਕੀ ਨਹੀਂ ਗੀ। ਤੇ ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਇਹ ਡਿਮਾਂਡ ਆਪਾਂ ਦੇ ਦਿਆਂਗੇ 46,000 ਦੀ ਬਰਾੜ।
ਹੋ ਜੂ ਮਾਨਤਾਨ ਜੀ?
ਹਾਂ, ਨਹੀਂ 50 52 ਵੀ ਕਰ ਦਈਏ ਨਾ ਆਪਾਂ ਇਹਦਾ ਹਨਾ, ਵਿਕਣੀ ਆ ਇਹ।
ਸਹੀ ਗੱਲ ਹੈ, ਜਾਇਜ਼ ਡਿਮਾਂਡ ਆ।
46 ਦੀ ਦੇ ਦੇਣੀ ਆਪਾਂ
ਬਾਕੀ ਜੇ ਕਿਸੇ ਨੇ ਵੇਚਣ ਵਾਸਤੇ ਲੈ ਕੇ ਆਣੀ ਹੋਵੇ ਤਾਂ ਉਹਨੂੰ ਵੀ ਚਾਰ ਪੈਸੇ ਚਲੋ ਦੇ ਜੂਗੀ।
ਉਹਨੂੰ ਦਊਗੀ। ਹਾਂ, 55 52 53 ਇੱਥੇ ਵਿਕੂ ਇਹ।
ਠੀਕ ਹੈ ਜੀ, 46,000 ਦੀ ਵੈੜ ਦੇ ਦਾਂਗੇ ਜੀ। 2 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀ ਪਿਓਰ ਦੂਜਾ ਚੌਕੀ ਆ ਮੂੰਹੋਂ।
ਮੂੰਹ ਤੋਂ ਚਾਰ ਦੰਦ ਆ ਜੀ।
ਹਾਂ, ਮੂੰਹ ਤੋਂ ਚਾਰ ਦੰਦ ਦਾ।
ਠੀਕ ਹੈ ਵੀਰੇ, ਚੰਗੀ ਆ, ਰੰਗ ਪ੍ਰਿੰਟ ਵਾਲੀ ਆ ਵੈੜ ਇਹ।
ਠੀਕ ਆ, ਕੋਈ ਆਪਾਂ ਬਾਹਰ ਦਿਖਾ ਦਿੰਦੇ ਹਾਂ, ਕੋਈ ਨਹੀਂ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਵੀਰੇ ਇਹ?
ਬੂਥੀ ਬਾਥੀ ਸਮਾਂ 15 ਦਿਨ ਵੀ ਆਪਾਂ ਐਵੇਂ ਨਹੀਂ ਕਹਿਣਾ 10 ਦਿਨ, 15 ਦਿਨਾਂ ਦੀ ਤਰੀਕ ਪੂਰੀ ਆ ਜੀ।
ਠੀਕ ਹੈ ਵੀਰੇ, ਬਾਕੀ ਚੰਗੀ ਆ, ਰੰਗ ਪ੍ਰਿੰਟ ਵਾਲੀ, ਬੋਦੀ ਵਾਲੀ ਵੈੜ ਆ, ਵਜਨ ਵੀ ਕਰਮ ਵਾਲੀ ਦਾ ਚੰਗਾ, ਸੋਹਣੀ ਜਰਸੀ ਆ, ਫੁੱਲ ਆ ਮੱਥੇ 'ਚ, ਦੇਖ ਲਓ, ਕਰ ਲਓ ਚੈੱਕ।
ਆਹ ਦੇਖ ਬੂਥੀ ਬਾਥੀ ਦਿਖਾ, ਪਿਓਰ ਜਮਾ ਬਰੀਡ ਬਰੀਡ। ਹਾਂ, ਆਪਾਂ ਉਹ ਵੀ ਦਿਖਾ ਦਿੰਦੇ ਆ।
ਦੰਦੋ ਵੀ ਬਾਈ ਕਦੋਂ ਦਿਖਾ ਦਿੰਦੇ।
ਇੱਧਰ ਦੇ ਆ ਬਰਾ, ਲੈ ਆ ਲੈ, ਉਹ ਤਾਂ ਦੂਜੇ ਦਾ ਮਾੜੇ ਮੋਟੇ ਚੱਕਦੀ ਆ, ਸਟਾਰਟ ਹੀ ਕੀਤੇ ਆ ਮਾੜੇ ਮਾੜੇ।
ਲਓ, ਸਟਾਰਟ ਹੀ ਕੀਤੇ ਆ ਜੀ। ਠੀਕ ਆ, ਬਾਕੀ ਚੰਗੀ ਆ, ਰੰਗ ਪ੍ਰਿੰਟ ਵਾਲੀ ਆ। ਦਿਨ ਇਹ ਵੀ 15 ਲੈ ਜੂ, ਤੇ ਜੇ 15 ਦਿਨਾਂ ਤੱਕ ਗੱਲ ਕਰਗੇ ਤਾਂ ਹਵਾਨਾ ਇਹ ਨਹੀਂ ਰਹਿਣਾ ਵੀਰੇ, ਫਸਿਆ ਪਿਆ ਹੋਊਗਾ।
ਨਾ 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 ਨਾ। ਬਾਕੀ ਇੱਕ ਬਰਾੜ ਇਹ ਦੱਸ ਦੇ ਵੀ ਬੇਲ ਤੇ ਕੱਦ ਫੁੱਲ ਆ, ਛੋਟੀ ਮੰਨ ਕੇ ਨਾ ਆਵੇ ਕੋਈ।
ਹਾਂ, ਜੋ ਛੋਟੀ ਮੰਨ ਕੇ ਨਾ ਆਵੇ। ਜੇ ਛੋਟੀ ਹੋਈ, ਆਪਾਂ ਇੱਕ ਪਿਛਲੀ ਵੀਡੀਓ ਤੋਂ ਪਿਛਲੀ ਚ ਪਾਈ ਸੀ, ਉਹ ਛੋਟੀ ਸੀ, ਉਹ ਛੋਟੀ ਦੱਸ ਕੇ ਦਿੱਤੀ।
ਉਹ ਛੋਟੀ ਸੀ, ਆਪਾਂ ਛੋਟੀ ਦੱਸਾਂਗੇ, ਆਪਾਂ ਭਕਾਈ ਨਹੀਂ ਕਰਾਉਂਦੇ ਆਪਾਂ ਕਿਸੇ ਦੀ,
ਸਹੀ ਗੱਲ ਹੈ ਜੀ, ਕਿਉਂਕਿ ਇਹ ਸਮਾਂ ਵੀਰੇ ਹਰੇਕ ਦਾ ਕੀਮਤੀ ਹੈ ਤੋਰਦੀ, ਐਵੇਂ ਆਪਾਂ ਕਿਸੇ ਨੂੰ ਖਰਾਬ ਕਰੀ ਜਾਗੇ ਉਹਦਾ ਫਾਇਦਾ ਕੋਈ ਨਹੀਂਗਾ।
ਕੀਮਤੀ ਹੁੰਦਾਗਾ, ਉਹਦਾ ਫਾਇਦਾ ਨਹੀਂਗਾ।
ਜਿਹੜੀ ਛੋਟੀ ਹੋਊਗੀ ਉਹਨੂੰ ਛੋਟੀ ਕਹਿ ਦਾਂਗੇ। ਇਹ ਸਹੀ ਜਿਹੜੀ ਜਰਸੀ ਦਾ ਕੱਦ, ਇੱਕ ਤਾਂ ਹੁੰਦੀ ਆ ਬਾਹਲੀਆਂ ਵੱਡੀਆਂ ਜਰਸੀਆਂ, ਤੇ ਇਹ ਜਿਹੜਾ ਸਹੀ ਜਰਸੀ ਦਾ ਕੱਦ ਹੁੰਦਾਗਾ ਤੇ ਓਡੀ ਜਰਸੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਰੰਗ ਪ੍ਰਿੰਟ ਦੀ ਵੀ ਚੰਗੀ ਆ, ਵਜਨ ਵਜੂਦ ਦੀ ਵੀ ਚੰਗੀ ਆ, ਕੱਲੀ ਕੱਚੀ ਕੱਚੀ ਆ।
ਪੂਰੀਆਂ ਠੰਡੀਆਂ ਸੀ ਅਗਲਾ ਕੋਈ ਕਹੇ, ਐ ਨਾ ਕਹੇ ਕੋਈ ਵੀ ਗਰਮ ਹੋਊਗੀ।
ਲਓ ਜੀ, ਠੀਕ ਹੈ ਵੀਰੇ। ਤੇ ਇਹਦੀ ਕੱਚੀ ਕੱਚੀ ਦੀ ਡਿਮਾਂਡ
ਇਹ ਵੀ ਆਪਾਂ ਤਾਂ 46 ਦੀ ਕੋਈ ਦੇ ਦੇਣੀ ਆ ਵੀਰੇ, ਮਾੜਾ ਮੋਟਾ ਕਰ ਦਿਆਂਗੇ, ਕੋਈ ਗੱਲ ਨਹੀਂ।
ਜੋੜਾ ਲੈ ਜੇ ਆਫਰ
ਐਡੀ ਬੈਠ ਤਾਂ ਹੁਣ ਕੋਈ ਇਹੋ ਜਿਹੀ ਬਰੀਡ ਵਾਲੀ ਦਾ 46 ਕੋਈ ਮੰਗਦਾ ਨਹੀਂ, ਆਪਾਂ ਤਾਂ ਦਿਹਾੜੀ ਬਣਾਉਣ ਵਾਲਾ ਕੰਮ ਆ ਆਪਣਾ,
ਸਰ ਨਹੀਂ ਮੰਗਦਾ ਜੀ। ਠੀਕ ਹੈ, ਚਲੋ ਸਰਕਲ ਚੱਲਦਾ ਰਹੇ ਚੰਗਾ ਹੁੰਦਾ ਗਾ।
ਸਰਕਲ ਚੱਲਦਾ ਰਹੇ।
ਤੇ 3 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਕਹੀ ਅਗਲਾ ਭਲਾ ਤੀਜਾ ਮੰਨ ਲੇ।
ਤੀਜਾ ਮੰਨ ਲੈ। ਠੀਕ ਹੈ, ਸਮਾਂ ਕਿੰਨਾ ਲੈਂਦੀ ਹੈ?
ਹਾਂ ਮੰਨ ਲੈ। ਇਹਦੇ ਵੀ 15 ਹੀ ਪਏ ਆ ਭਰਾ, ਇਹਦੇ ਵੀ 15 ਹੀ ਪਏ ਆ।
ਖੁੱਲ੍ਹਾ ਹੀ 15 15 ਪਏ ਆ।
ਹਾਂ, ਐਵੇਂ ਜਿਹੜੇ ਹਿਸਾਬ ਨਾਲ ਅਗਲੇ ਨੇ ਦੱਸਾਂਗਾ ਉਸ ਹਿਸਾਬ ਨਾਲ ਦੱਸਾਂਗੇ।
ਚਲੋ ਇੱਕ ਫਾਇਦਾ ਹੁੰਦਾ ਨਾਲ ਦੀ ਨਾਲ ਤੋਰਦੀ ਵੀਰੇ, ਮੰਨ ਲਓ ਕਿਸੇ ਨੇ ਦੂਰ ਲੈ ਕੇ ਜਾਣੀ ਹੋਵੇ ਉਹਦੇ ਲਈ ਫਾਇਦਾ ਕੱਚੀ।
ਅਗਲਾ ਠੰਡੀ ਆ, ਉਹਦੇ ਲਈ ਫਾਇਦਾ ਕਿ ਮੈਂ ਲੰਮਾ ਸਫ਼ਰ ਜਾਣਾ ਇਹ
ਹਾਂ, ਜਿਵੇਂ ਮੰਨ ਲਾ ਤਿਆਰ ਵਹਿੜ ਆ, ਉਹ ਸੂ ਪੈਂਦੀ ਆ, ਮੰਨ ਲਓ 2-4 ਦਿਨ ਲੈਂਦੀ ਹੋਵੇ ਨਾ, ਤੇ ਉਹ ਜਦੋਂ ਸਫ਼ਰ ਤੇ ਜਾਊਗੀ ਉਹਦਾ ਸੂਣਾ ਹੀ ਸੂਣਾ, ਨੁਕਸਾਨ ਤਾਂ ਚਲੋ ਕੋਈ ਨਹੀਂ ਹੁੰਦਾਗਾ, ਤੇ ਪਰ ਜਿਹੜੀ ਸਮੇਂ ਤੇ ਸੂਣਾ ਸਮੇਂ ਤੇ ਸੂਣਾ ਹੀ ਹੁੰਦਾਗਾ, ਪਹਿਲਾਂ ਵਾਲਾ ਪਹਿਲਾਂ ਹੀ।
ਉਹ ਸੂ ਪੈਂਦੀ ਆ, ਉਹ ਕੱਚੀ ਵੀ ਸੂ ਪੈਂਦੀ ਆ। ਬਾਕੀ ਇਹ ਵੀ ਫਾਇਦਾ ਹੁੰਦਾ, ਬਾਕੀ ਹੋਰ ਵੀ ਫਾਇਦਾ, ਅਗਲਾ ਆਪਦੀ ਰੀਝ ਨਾਲ ਸਮਾਨ ਇਹਨਾਂ ਨੂੰ ਦੇ ਸਕਦਾ, ਖੁਰਾਕ
ਹਾਂ, ਹੁਣ ਲਾਸਟ 15-20 ਦਿਨ ਸਾਂਭਣ ਵਾਲੇ ਹੁੰਦੇ ਆ, ਉਹੀ 15-20 ਦਿਨ ਪਏ ਆ।
ਸਾਂਭਣ ਵਾਲੇ ਪਏ ਆ।
ਜਿੰਨੀ ਮਰਜ਼ੀ ਸੇਵਾ ਕਰ ਲਿਓ, ਜਿੰਨੀ ਤੁਸੀਂ ਕਰ ਲਓਗੇ ਉਹਨਾਂ ਤੁਹਾਨੂੰ ਮਿਲ ਜੂਗਾ ਮੁੱਲ ਸੇਵਾ ਦਾ। ਜੇ ਆਪਾਂ ਅੱਗੇ ਵੀ 4 ਦਿਨ ਪਾ ਕੇ ਤੇ ਲੈ ਲਾਂਗੇ, ਉਹ ਗੱਲ ਤਾਂ ਫਿਰ ਸਵਾਦ ਵਾਲੀ ਨਹੀਂ ਹੁੰਦੀ ਜੀ। ਬਾਕੀ ਚੰਗੀ ਆ ਵੈੜ, ਰੰਗ ਪ੍ਰਿੰਟ ਵਾਲੀ ਆ, ਵਜਨ ਵਜੂਦ ਵਾਲੀ ਆ, ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬੋਦੀ ਵਾਲੀ ਵੈੜ ਆ ਜੀ। ਥਣ ਤੁਸੀਂ ਇੱਧਰਲੇ ਪਾਸੋਂ ਚੈੱਕ ਕਰ ਲਓ। ਬਾਕੀ ਹਵਾਨੇ 'ਚ ਵਲ ਢਿੱਲਾਂ ਬਹੁਤ ਨੇ ਜੀ, ਸਾਰੀਆਂ ਵਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ, ਵਜਨ ਵਜੂਦ ਵੀ ਕਰਮ ਵਾਲੀ ਤੇ ਚੰਗਾ ਰਹਿਣ ਵਾਲਾ ਜੀ। ਤੇ ਇਹਦੀ ਡਿਮਾਂਡ ਜੀ?
ਇਹ ਦੇ ਦਾਂਗੇ ਆਪਾਂ 43,000 ਦੀ, ਦੇ ਲਾ ਕਿੱਡੀ ਨਿੱਗਰ ਨਰੋਈ ਹੈ।
ਸਹੀ ਗੱਲ ਆ ਜੀ, 43,000 ਜੈ।
ਕਿਸੇ ਨੇ ਨਹੀਂ ਦੇਣੀਆਂ, ਬਸ ਜਿਹੜਾ ਲੈ ਗਿਆ ਘੋਲਾਂ ਕਰੀਏ ਕਰੀ ਗਿਆ। ਪਰ ਬਾਕੀ ਇੱਕ ਹੋਰ ਬੇਨਤੀ ਵਾ, ਜਿਹਨੇ ਇੰਨੀਆਂ ਕੱਚੀਆਂ ਚੱਲਦੀਆਂ ਉਹ ਫੋਨ ਲਾਵੇ, ਇਹ ਮੇਰਾ ਵਿਸ਼ਵਾਸ ਲਈ ਜਾਣ, ਫੋਨ ਉਹੀ ਲਾਵੇ।
ਹਾਂ, ਇਹ ਤਾਂ ਠੀਕ ਆ ਜੀ, ਇਹ ਵੀ ਗੱਲ ਸਹੀ ਆ। 15 ਚਾਹੇ 4-4 ਦਿਨ ਵੱਧ ਮੰਨ ਕੇ ਆ ਜਾਓ ਤੇ ਠੀਕ ਆ, ਚਾਹੇ ਕੋਈ 20 ਮੰਨ ਕੇ ਆ ਜੇ।
ਵੱਧ ਦੱਸਿਆ ਆਪਾਂ ਵੱਧ 20 ਵੀ ਮੰਨ ਲਏ ਕੋਈ। ਹਾਂ,
ਤੇ ਬਾਈ ਕਹਿੰਦਾ ਜਿਹਦੇ ਚੱਲਦੀ ਆ ਉਹੀ ਫੋਨ ਲਾਵੇ, ਥਣਾਂ ਦੀ ਗਾਰੰਟੀ ਹੋਊ। ਇੱਕ ਆ ਬੱਚਾ ਹੋਰ ਸਕਦਾ ਹੈ ਨਹੀਂ ਵੀਰੇ ਇਹਦੇ ਕੋਈ ਬੱਚੇ ਦੇ।
ਕੋਈ ਇਹਦੇ ਫੋਟ ਸੰਗ ਨਹੀਂ ਜੀ।
ਦੰਦੋ ਜੀ ਖੀਰੀ ਆ।
ਦੰਦੋ ਹਾਂ, ਖੀਰੀ ਇਹਦਾ, ਕੱਚੀ ਖੀਰੀ।
ਠੀਕ ਆ, ਤੇ ਇਹਦਾ ਫਿਰ ਕਿਵੇਂ ਕਰਨਾ?
ਇਹਦਾ ਆਪਾਂ ਐਂ ਕਰਾਂਗੇ, ਜਿਵੇਂ ਕੋਈ ਜੋੜਾ ਲੈ ਲੂਗਾ ਉਹਨੂੰ ਫ੍ਰੀ ਦੇ ਦਾਂਗੇ, ਫ੍ਰੀ ਹੀ ਦੇ ਦਾਂਗੇ ਬਸ।
ਜੋੜੇ 'ਚ ਫ੍ਰੀ ਆ। ਤੇ ਜੇ ਇਕੱਲੀ ਵੱਛੀ ਵਾਲਾ ਕੋਈ ਗਾਹਕ ਆ ਜੇ?
ਉਹਨੂੰ ਦੇ ਦਾਂਗੇ 4-5 ਹਜ਼ਾਰ ਦੀ,
ਚਲੋ ਮੌਕੇ ਤੇ ਹੋ ਜਾਊਗਾ।
ਉਹ ਮੌਕੇ ਤੇ ਹੋ ਜੂ।
ਚਲੋ
ਬਾਕੀ ਆਪਾਂ ਐਂ ਜੋੜੇ ਨਾਲ ਦੇ ਦਾਂਗੇ, ਕੋਈ ਗੱਲ ਨਹੀਂ,
ਜੋੜੇ ਨਾਲ ਫ੍ਰੀ ਦੇ ਦਾਂਗੇ। ਜੇ ਜੋੜੇ ਚੋਂ ਨਹੀਂ ਮੰਨ ਲਓ ਵਿਕੀ, ਕੱਲੀ ਕੱਲੇ ਨਾਗ ਹੀ ਲੈ ਕੇ ਗਿਆ ਅਗਲਾ, ਫਿਰ ਚਲੋ ਹੋ ਜਾਊਗਾ ਮੌਕੇ ਤੇ।
ਤੇ ਫਿਰ ਵੀ ਕਰ ਲਾਂਗੇ। ਕੋਈ ਕਹਿੰਦਾ ਹੋਇਆ ਯਾਰ ਕੋਈ ਗੱਲ ਨਹੀਂ ਕਰਾਂਗੇ,
ਮੌਕੇ ਤੇ ਕੋਈ ਕੱਲੀ ਗਾਂ ਲੈ ਕੇ ਆਉਣ ਲੱਗਿਆ, ਨਾਲ ਲੈ ਕੇ ਜਾਣੀ, ਚਲ ਥੋੜੇ ਘਣੇ ਚ ਦੇ ਦਾਂਗੇ।
ਥੋੜੇ ਘਣੇ ਚ ਦੇ ਦਾਂਗੇ। ਬਸ ਠੀਕ।
ਠੀਕ ਆ ਜੀ, ਕੋਈ ਬਾਹਲਾ ਨਹੀਂਗਾ ਤੇ ਨਹੀਂ ਵੱਛੀ ਫ੍ਰੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।